ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੌਮ ਦਾ ਅਸੀਂ ਹਿੱਸਾ ਅਖਵਾਉਂਦੇ ਹਾਂ, ਪਰ ਅੱਜ ਸਾਡੀ ਜੋ ਸੋਚ ਹੈ ਉਹ ਕਬਾਇਲੀਆਂ ਦੀ ਤਰ੍ਹਾਂ ਹੋ ਚੁੱਕੀ ਹੈ। ਅਸੀਂ ਕਬਾਇਲੀ ਹੋ ਕੇ ਨਿਬੜ ਚੁੱਕੇ ਹਾਂ। ਸਾਡੀ ਪਹਿਚਾਨ, ਸਾਡੀ ਚੇਤਨਤਾ ਕੌਮੀ ਪੱਖ ਤੋਂ ਬਹੁਤ ਧੁੰਦਲੀ ਪੈ ਚੁੱਕੀ ਹੈ। ਜਿਹੜੀ ਕੌਮ ਅਜੇ ਭੋਜਨ ਦੀ ਲੜਾਈ ਤੋਂ ਤਾਂ ਨਾ ਉੱਠੀ ਹੋਵੇ, ਉਹ ਕੌਮ ਕਿਵੇਂ ਬਣ ਗਈ? ਇਸ ਸੰਬੰਧੀ ਆਪਾਂ ਪਿਛਲੇ ਹਫ਼ਤੇ ਗੱਲਾਂ ਕੀਤੀਆਂ ਸਨ। ਸੋ ਅੱਜ ਦੀ ਜੋ ਗੱਲ ਅਸੀਂ ਕਰਨੀ ਹੈ, ਉਹ ਸਭ ਤੋਂ ਪਹਿਲਾਂ ਆਪਾਂ ਪਿਛਲੇ ਪ੍ਰੋਗਰਾਮ ਦੀ ਥੋੜ੍ਹੀ ਜਿਹੀ ਲੜੀ ਅੱਗੇ ਵਧਾ ਕੇ ਤੇ ਨਾਲ ਇੱਕ ਨਵਾਂ ਜਿਹੜੀ ਐਕਸਟੈਂਸ਼ਨ ਇਸੇ ਵਿਸ਼ੇ ਦੇ ਵਿੱਚ ਮਾਸ ਤੇ ਵਾਸ਼ਨਾ, ਕਾਮ ਵਾਸ਼ਨਾ, ਕਿਉਂਕਿ ਮਾਸ ਵਿਰੋਧੀ ਆਮ ਕਰਕੇ ਕਹਿੰਦੇ ਨੇ ਵੀ ਮਾਸ ਨਾਲ ਕਾਮ ਵਾਸ਼ਨਾ ਵੱਧਦੀ ਹੈ, ਉਸ ਸੰਬੰਧੀ ਵੀ ਆਪਾਂ ਗੱਲ ਕਰ ਲੈਣੀ। ਕੁੱਠਾ ਮਾਸ ਕੀ ਸੀ? ਕੁੱਠਾ ਮਾਸ ਕਿੱਥੋਂ ਸ਼ਬਦ ਆਇਆ ਹੋਂਦ 'ਚ? ਕੁੱਠਾ ਕੁੱਠਾ ਸ਼ਬਦ ਕੁਸਤੰਦਾ, ਜਿਵੇਂ ਰੁੱਸ ਜਾਣ ਨੂੰ ਅਸੀਂ ਕਹਿ ਦਿੰਨੇ ਆ ਵੀ ਇਹ ਰੁੱਠ ਗਿਆ, ਰੁੱਠਾ ਏ, ਮੇਰੇ ਨਾਲ ਰੁੱਠਾ ਏ, ਬੋਲਦਾ ਨਹੀਂ। ਰੁੱਸ ਜਾਣ ਨੂੰ ਰੁੱਠਾ, ਰੁੱਸ ਜਾਣ ਤੋਂ ਰੁੱਠਾ ਬਣ ਗਿਆ, ਕੋਹੇ ਹੋਏ ਤੋਂ ਕੁੱਠਾ ਬਣ ਗਿਆ। ਕੁਸਤੰਦਾ ਇਹਦੀ ਰੂਟ ਹੈ, ਜੋ ਵਰਡ ਦੀ ਰੂਟ ਆ, ਕੁਸ਼ਤਾ ਜੋ ਵਰਡ ਰੂਟ ਹੈ, ਜਿੱਥੋਂ ਸ਼ਬਦ ਹੋਂਦ ਚ ਆਉਂਦੇ ਨੇ। ਹੁਣ ਆਮ ਕਰਕੇ ਸਵਾਲ ਉੱਠਦਾ ਏ, ਕੁੱਠਾ ਮਾਸ ਕਿਉਂ ਨਹੀਂ ਖਾਣਾ? ਕੁੱਠੇ ਤੇ ਝਟਕੇ ਵਿੱਚ ਕੀ ਫਰਕ ਹੁੰਦਾ ਹੈ? ਕਿਉਂਕਿ ਮਾਸ ਤਾਂ ਅਖੀਰ ਮਾਸ ਹੈ, ਤੇ ਫਿਰ ਕੁੱਠੇ ਤੇ ਝਟਕੇ ਦਾ ਕੀ ਰੌਲਾ? ਇਹਨੂੰ ਉਸੇ ਨਜ਼ਰੀਏ ਨਾਲ ਸਮਝਣਾ ਹੈ ਜਿਸ ਨਜ਼ਰੀਏ ਨਾਲ ਅਸੀਂ ਪਿਛਲੇ ਹਫ਼ਤੇ ਇਸ ਵਿਸ਼ੇ ਦੀ ਸ਼ੁਰੂਆਤ ਦੇ ਦੌਰਾਨ ਜਿਸ ਅਪਰੋਚ ਨਾਲ ਅਸੀਂ ਗੱਲ ਸ਼ੁਰੂ ਕੀਤੀ ਸੀ ਕੌਮੀ ਪੱਖ ਤੋਂ। ਨਾਨਕ ਸਾਹਿਬ ਨੇ ਐਲਾਨ ਕੀਤਾ ਸੀ। ਉਸ ਐਲਾਨ ਨੂੰ, ਜਿਹੜਾ ਨਾਨਕ ਸਾਹਿਬ ਦਾ ਐਲਾਨਨਾਮਾ ਸੀ, ਉਹ ਐਲਾਨਨਾਮੇ ਦਾ ਪ੍ਰਗਟਾਵਾ ਛੇਵੇਂ ਨਾਨਕ ਆਣ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਰੂਪ ਦੇ ਵਿੱਚ ਉਹ ਮੇਰੇ ਛੇਵੇਂ ਨਾਨਕ ਕਰਦੇ ਨੇ। ਹੁਣ ਗੁਰੂ ਸਾਹਿਬਾਨ ਨੇ ਗੁਲਾਮੀ ਦੇ ਪ੍ਰਭਾਵ ਚੋਂ ਬਾਹਰ ਕੱਢਣ ਵਾਸਤੇ ਨਵੀਂ ਕੌਮ ਦੀ ਜੋ ਹੋਂਦ ਰੱਖੀ ਸੀ, ਜੋ ਕੌਮੀ ਮਿਸ਼ਨ ਇੱਕ ਸਾਡੇ ਸਾਹਮਣੇ ਸਪਸ਼ਟ ਰੂਪ ਦੇ ਵਿੱਚ ਜਿਸ ਦਾ ਪ੍ਰਗਟਾਵਾ ਕੀਤਾ ਸੀ, ਉਹਦੇ ਵਿੱਚ ਕੁਝ ਖਾਸ ਫੈਸਲੇ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਫੌਜਾਂ ਦੀ ਸਥਾਪਤੀ ਕਰਨੀ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੱਡੇ ਫੈਸਲੇ ਲਏ। ਫੌਜ ਕੌਣ ਰੱਖਦਾ ਹੈ? ਫੌਜਾਂ ਇੱਕ ਗੁਰੂ ਨੂੰ, ਇੱਕ ਪੀਰ ਨੂੰ ਰੱਖਣ ਦੀ ਕੀ ਲੋੜ ਹੈ? ਫੌਜ ਤੇ ਇੱਕ ਕੌਮ ਦੀ ਹੁੰਦੀ ਹੈ, ਇੱਕ ਦੇਸ਼ ਦੀ ਹੁੰਦੀ ਹੈ, ਇੱਕ ਨੇਸ਼ਨ ਦੀ ਫੌਜ ਹੁੰਦੀ ਹੈ, ਪਰ ਇੱਕ ਫਕੀਰ ਫੌਜ ਰੱਖੇਗਾ? ਜੇ ਤੁਸੀਂ ਕੇਵਲ ਇੱਕ ਸੰਤਤਾਈ ਦੇ ਪੱਖ ਤੋਂ ਮਾਸ ਨੂੰ ਦੇਖਦੇ ਜੇ, ਕੀ ਇੱਕ ਫਕੀਰ ਫੌਜ ਰੱਖਦਾ? ਪਰ ਇੱਥੇ ਪ੍ਰਗਟਾਵਾ ਹੋਰ ਸੀ, ਬਾਤਨ ਫਕੀਰੀ ਜ਼ਾਹਿਰ ਅਮੀਰੀ। ਜਦੋਂ ਸ਼ਿਵਾਜੀ ਮਰਹੱਟਾ ਦਾ ਗੁਰੂ ਸਮਰੱਥ ਰਾਮਦਾਸ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜੋ ਸਮਕਾਲੀ ਸੀ ਮਿਲਦਾ ਏ, ਉਹਦਾ ਸਵਾਲ ਇਹੋ ਹੀ ਸੀ ਵੀ ਫੌਜ ਇਹ ਸ਼ਸਤਰ ਵਿੱਦਿਆ, ਇੱਕ ਪੀਰ ਦੇ ਹੱਥ 'ਚ ਤਲਵਾਰ, ਤੇ ਗੁਰੂ ਦਾ ਐਲਾਨਨਾਮਾ ਸੀ ਇਹ ਕੌਮ ਦਾ ਨਿਰਮਾਣ ਹੈ। ਇੱਥੇ ਬਾਤਨ ਫਕੀਰੀ ਜ਼ਾਹਿਰ ਅਮੀਰੀ। ਉਹ ਸਮਰੱਥ ਰਾਮਦਾਸ ਜੋ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਪ੍ਰਭਾਵਿਤ ਹੋ ਕੇ ਸ਼ਸਤਰ ਵਿੱਦਿਆ ਲੈਂਦਾ ਹੈ, ਫੌਜਾਂ ਦਾ ਨਿਰਮਾਣ ਕੀਤਾ। ਅਕਾਲ ਬੁੰਗਾ, ਜਿਹਨੂੰ ਤੁਸੀਂ ਅੱਜ ਅਕਾਲ ਤਖਤ ਕਹਿੰਦੇ ਜੇ, ਉਹ ਕੀ ਸੀ? ਉਹ ਇੱਕ ਉਹ ਬੁੰਗਾ ਸੀ ਜਿੱਥੋਂ ਇੱਕ ਪੋਲੀਟੀਕਲ ਡਿਸੀਜਨ ਬਣਾਉਣ ਦਾ ਜਾਂ ਇੱਕ ਫੈਸਲਾ ਬਣਾਉਣ ਦਾ ਜੋ ਇੱਕ ਪ੍ਰਕਿਰਿਆ ਹੋਂਦ ਚ ਆਈ ਸੀ, ਜਿਹਨੂੰ ਅੰਗਰੇਜ਼ ਜੋ ਕਿ ਪੰਜਾਬ ਦਾ ਗਵਰਨਰ ਸੀ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਕਹਿੰਦਾ ਏ ਵੀ ਮਤ ਸੋਚੋ ਤੁਸੀਂ ਪੰਜਾਬ ਨੂੰ ਗੁਲਾਮ ਕਰ ਲਿਆ ਏ, ਕਿਉਂਕਿ ਪੰਜਾਬ ਦੇ ਜੋ ਗੁਰਦੁਆਰੇ ਨੇ ਉਹ ਸਟੇਟਸ ਵਿਦਇਨ ਸਟੇਟਸ ਦਾ ਕੰਮ ਕਰਦੇ ਨੇ, ਰਾਜਾਂ ਦੇ ਅੰਦਰ ਰਾਜ ਦਾ ਹੋਕਾ ਦਿੰਦੇ ਨੇ ਗੁਰਦੁਆਰੇ। ਅਕਾਲ ਬੁੰਗੇ ਦੇ ਸੰਕਲਪ ਨੇ ਉਸ ਰਾਜਾਂ ਦੇ ਅੰਦਰ ਰਾਜ ਦਾ ਪ੍ਰਗਟਾਵਾ ਕੀਤਾ ਸੀ। ਕੌਣ ਤਖਤ ਕੌਣ ਤਖਤ ਲਾਉਂਦਾ ਏ, ਕੌਣ ਬੁੰਗੇ ਬਣਾਉਂਦਾ ਏ? ਕੱਲਾ ਪੀਰ ਨਹੀਂ ਬਣਾਉਂਦਾ, ਕੱਲਾ ਫਕੀਰ ਨਹੀਂ ਬਣਾਉਂਦਾ, ਜਿਹਦੇ ਨਾਲ ਫਕੀਰੀ ਤੇ ਮੀਰੀ ਜੁੜੀ ਹੋਵੇ ਉਹ ਬਣਾਉਂਦਾ ਏ। ਨਗਾਰੇ ਕੌਣ ਮਾਰਦਾ ਏ? ਨਗਾਰਾ ਵੀ ਐਲਾਨਨਾਮਾ ਏ। ਨਗਾਰਾ ਮੇਰੇ ਗੁਰੂ ਨੇ ਵਜਾਇਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਸ ਨਗਾਰੇ ਰਾਹੀਂ ਐਲਾਨ ਕੀਤਾ, ਐਲਾਨ ਕਰ ਦਿੱਤਾ ਇੱਕ ਨਵੀਂ ਕੌਮ ਦੇ ਨਿਰਮਾਣ ਦਾ, ਜੋ ਨਾਨਕ ਸਾਹਿਬ ਨੇ ਜਿਸ ਦੀ ਨੀਂਹ ਰੱਖੀ ਸੀ। ਨਿਸ਼ਾਨ ਝੁਲਾ ਦਿੱਤਾ। ਇਹ ਨਿਸ਼ਾਨ ਸ਼ਬਦ ਜਾਂ ਨਿਸ਼ਾਨ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਜਾਂ ਫਲੈਗ ਕਹਿੰਦੇ ਆ, ਜਾਂ ਕੌਮੀ ਤਿਰੰਗਾ ਜਿਹਨੂੰ ਕਹਿੰਦੇ ਜੇ, ਜਿਹਨੂੰ ਤਿੰਨ ਰੰਗਾਂ ਵਾਲਾ ਇਹਨਾਂ ਨੇ ਬਣਾ ਲਿਆ। ਤੁਹਾਡਾ ਕੌਮੀ ਫਲੈਗ ਜੋ ਸੀ, ਕੌਮੀ ਝੰਡਾ ਜੋ ਸੀ ਤੁਹਾਡੀ ਕੌਮ ਦਾ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਝੁਲਾ ਦਿੱਤਾ। ਜਦੋਂ ਇੱਕ ਰਾਜ ਦੇ ਵਿੱਚ ਇੱਕ ਨਿਸ਼ਾਨ ਹੋਰ ਝੁੱਲ ਜਾਂਦਾ ਹੈ ਤੇ ਉਸ ਰਾਜ ਨੂੰ ਚੁਣੌਤੀ ਹੁੰਦੀ ਹੈ। ਮੀਰੀ ਤੇ ਪੀਰੀ ਦਾ ਸੰਕਲਪ ਪ੍ਰਗਟਾਵਾ ਕੀਤਾ। ਜਿਉ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਜੋ ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਵੇ ਮਰਨ ਪ੍ਰਵਾਨ। ਜਿਸ ਸ਼ਸਤਰ ਦੀ ਆਸਾ ਹੱਥ ਕਿਤਾਬ ਕਸ਼ ਦੀ ਆਵਾਜ਼ ਨਾਨਕ ਸਾਹਿਬ ਲਾਉਂਦੇ ਸਨ, ਉਹ ਗੁਰੂ ਸਾਹਿਬਾਨ ਨੇ ਛੇਵੇਂ ਰੂਪ ਦੇ ਵਿੱਚ ਤਲਵਾਰਾਂ ਦਾ ਬਾਹਰੀ ਰੂਪ ਚ ਪ੍ਰਗਟਾਵਾ ਕਰਕੇ ਤੁਹਾਡੇ ਸਾਹਮਣੇ ਰੱਖ ਦਿੱਤੀਆਂ। ਅਗਲੇ ਬੰਨੇ ਗੱਲ ਜਿੱਥੇ ਆਪਾਂ ਲੈ ਕੇ ਆਉਣੀ ਹੈ, ਕੁੱਠਾ ਮਾਸ। ਇਹ ਉਦੋਂ ਐਲਾਨਨਾਮਾ ਕੀਤਾ ਸੀ ਦੁਨੀਆ ਦੀ, ਜੇ ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਜਿਹੜੀ ਨਾਨ ਕੋਆਪਰੇਸ਼ਨ ਲਹਿਰ ਆ, ਜਿਹਨੂੰ ਨਾ ਮਿਲਵਰਤਨ ਲਹਿਰ ਕਹਿੰਦੇ ਆਪਾਂ, ਇੱਕ ਇੱਥੋਂ ਮਿਸਾਲ ਮਿਲਦੀ ਹੈ ਸਾਨੂੰ, ਇੱਕ ਇਤਿਹਾਸ ਚੋਂ ਸਾਨੂੰ ਮਿਸਾਲ ਉਦੋਂ ਮਿਲਦੀ ਹੈ ਜਿੱਥੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਵਿਰੋਧ ਕਰਦੇ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੈਦ ਕੀਤਾ ਗਿਆ। ਨਾਨ ਕੋਆਪਰੇਸ਼ਨ ਲਹਿਰ, ਇਹ ਜਿਹੜੀ ਨਾਨ ਕੋਆਪਰੇਸ਼ਨ ਲਹਿਰ ਸੀ ਵੀ ਅਸੀਂ ਤੁਹਾਡੇ ਰਵਾਇਤ ਨਾਲ ਤਿਆਰ ਕੀਤਾ ਹੋਇਆ ਮਾਸ ਨਹੀਂ ਖਾਣਾ, ਅਸੀਂ ਕੁੱਠਾ ਨਹੀਂ ਖਾਣਾ, ਅਸੀਂ ਜਿਹਨੂੰ ਤੁਸੀਂ ਹਲਾਲ ਕਹਿ ਕਹਿ ਦਿੰਦੇ ਜੇ, ਬਿਸਮਿੱਲਾ ਕਹਿ ਕੇ ਜਿਹਨੂੰ ਤੁਸੀਂ ਹਲਾਲ ਬਣਾ ਲਿਆ ਧਾਰਮਿਕ ਰਵਾਇਤ ਦੇ ਕੇ, ਜਿਵੇਂ ਤੁਹਾਡੇ ਪਟਨਾ ਸਾਹਿਬ ਦੇ ਵਿੱਚ, ਹਜੂਰ ਸਾਹਿਬ ਦੇ ਵਿੱਚ ਬੱਕਰੇ ਝਟਕਾ ਕੇ ਤੇ ਉਹਨੂੰ ਧਾਰਮਿਕ ਰੰਗਤ ਦੇ ਕੇ, ਉਸ ਭੋਜਨ ਨੂੰ ਧਾਰਮਿਕ ਰੰਗਤ ਦੇ ਕੇ ਤੇ ਆਪਣੇ ਪਤੀਲਿਆਂ ਦੇ ਵਿੱਚ ਰਿੰਨ ਲਿਆ ਜਾਂਦਾ ਹੈ। ਇਦਾਂ ਹੀ ਇਸਲਾਮ ਕਰਦੀ ਸੀ, ਧਾਰਮਿਕ ਰੰਗਤ ਦੇ ਕੇ ਹਲਾਲ ਬਣਾ ਲਿਆ, ਕੁੱਠੇ ਨੂੰ ਹਲਾਲ ਬਣਾ ਲਿਆ। ਗੁਰੂ ਸਾਹਿਬਾਨ ਨੇ ਨਾਨ ਕੋਆਪਰੇਸ਼ਨ ਲਹਿਰ ਤੋਰੀ, ਨਾ ਮਿਲਵਰਤਨ ਅੰਦੋਲਨ, ਵੀ ਤੁਹਾਡੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਭੋਜਨ ਨਹੀਂ ਖਾਵਾਂਗੇ। ਪਬਲਿਕ ਰਾਈਟ ਐਸਟੈਬਲਿਸ਼ ਕੀਤੇ, ਜਿਹੜਾ ਰਾਈਟ ਕੇਵਲ ਤੇ ਕੇਵਲ ਉਸ ਸਮੇਂ ਰਾਜਪੂਤਾਂ ਨੂੰ ਸੀ, ਜਿਹੜਾ ਰਾਈਟ ਕੇਵਲ ਤੇ ਕੇਵਲ ਉਸ ਸਮੇਂ ਮਰਹੱਟਿਆਂ ਨੂੰ ਸੀ, ਉਹ ਗੁਰੂ ਸਾਹਿਬਾਨ ਨੇ ਪਬਲਿਕ ਵਾਸਤੇ ਐਸਟੈਬਲਿਸ਼ ਕੀਤਾ। ਤੁਸੀਂ ਮਾਸ ਤੋਂ ਦੌੜਦੇ ਜੇ, ਇਹ ਤੁਹਾਡੀ ਜੰਗ ਹੀ ਇੱਥੋਂ ਸ਼ੁਰੂ ਹੁੰਦੀ ਹੈ ਜਦੋਂ ਸਿੰਘ ਬਾਜ ਦਾ ਸ਼ਿਕਾਰ ਕਰਦੇ ਨੇ, ਉੱਥੋਂ ਰੌਲਾ ਪੈਂਦਾ ਹੈ। ਪਬਲਿਕ ਰਾਈਟ ਐਸਟੈਬਲਿਸ਼ ਕੀਤੇ ਨੇ ਗੁਰੂ ਸਾਹਿਬਾਨ ਦੀ। ਇੱਕ ਬੜੀ ਵੱਡੀ ਚੌਥਾ ਜੋ ਪੁਆਇੰਟ ਹੈ, ਇੱਕ ਬੜੀ ਵੱਡੀ ਦੂਰਦਰਸ਼ਤਾ ਸੀ ਕੁੱਠੇ ਨੂੰ ਨਾ ਅਸੈਪਟ ਕਰਕੇ। ਭਾਵੇਂ ਜੋ ਝਟਕਾ ਸੀ ਕੋਈ ਨਵੀਂ ਗੱਲ ਨਹੀਂ ਸੀ, ਪਹਿਲਾਂ ਹੀ ਪ੍ਰਚਲਿਤ ਸੀ, ਪਰ ਝਟਕੇ ਨੂੰ ਅਸੈਪਟ ਕਰਕੇ, ਕੁੱਠੇ ਦਾ ਵਿਰੋਧ ਕਰਕੇ, ਇਹ ਗੁਰੂ ਸਾਹਿਬਾਨ ਦੀ ਬੜੀ ਵੱਡੀ ਦੂਰਦਰਸ਼ਤਾ ਸੀ। ਜਿਹੜਾ ਭੋਜਨ ਯੂਨੀਵਰਸਲ ਤੌਰ ਤੇ ਖਰਾ ਨਹੀਂ ਉਤਰਦਾ, ਜਿਹੜਾ ਕੁੱਠਾ ਏ ਉਹਨੂੰ ਮਾਰਕ ਕਰਨਾ ਪੈਂਦਾ। ਅੱਜ ਵੀ ਸ਼ਾਪਾਂ ਦੇ ਵਿੱਚ ਹਲਾਲ ਲਿਖਣਾ ਪੈਂਦਾ ਵਾ ਵੀ ਹਲਾਲ ਫੂਡ ਹੈ, ਦੂਜੇ ਨੂੰ ਲਿਖਣ ਦੀ ਲੋੜ ਨਹੀਂ। ਯੂਨੀਵਰਸਲੀ ਅਸੈਪਟਡ ਹੈ, ਸਾਰੀ ਦੁਨੀਆ 'ਚ ਅਸੈਪਟਡ ਹੈ, ਪਰ ਕੁੱਠਾ ਤੁਹਾਨੂੰ ਮਾਰਕ ਕਰਨਾ ਪੈਂਦਾ ਵੀ ਇਹ ਕੁੱਠਾ ਹੈ। ਗੁਰੂ ਸਾਹਿਬਾਨ ਨੇ ਜਿਹੜੀ ਗੱਲ ਯੂਨੀਵਰਸਲ ਲੈਵਲ ਤੇ ਅਸੈਪਟਡ ਸੀ, ਉਸ ਚੀਜ਼ ਨੂੰ ਅਸੈਪਟ ਕੀਤਾ। ਇਹ ਦੂਰਦਰਸ਼ਤਾ ਸੀ ਮੇਰੇ ਗੁਰੂ ਦੀ। ਸੋ ਕੁੱਠਾ ਕਿਉਂ ਇਹ ਹੀ ਫੈਸਲਾ ਲਿਆ? ਇਹਦਾ ਕਾਰਨ, ਸਭ ਤੋਂ ਪਿੱਛੇ ਵੱਡਾ ਕਾਰਨ ਇਹ ਸੀ ਵੀ ਕੁੱਠਾ ਨਹੀਂ ਖਾਣਾ, ਕਿਉਂਕਿ ਇਹ ਇੱਕ ਨਾਨ ਕੋਆਪਰੇਸ਼ਨ ਲਹਿਰ ਸੀ ਸਾਡੀ, ਕਿਉਂਕਿ ਐਸਟੈਬਲਿਸ਼ ਰਾਜਸ਼ਾਹੀ ਜੋ ਜਾਂ ਜਿਹੜੇ ਰਾਈਟ ਰਿਜ਼ਰਵ ਸਨ ਰਾਜਪੂਤਾਂ ਦੇ, ਉਹਨਾਂ ਦੇ ਰਾਈਟ ਰਿਜ਼ਰਵ ਰਾਈਟਸ ਵਾਲਿਆਂ ਦਾ ਵਿਰੋਧ ਕਰਕੇ ਪਬਲਿਕ ਰਾਈਟ ਐਸਟੈਬਲਿਸ਼ ਕੀਤੇ। ਤੀਸਰਾ ਪੁਆਇੰਟ, ਜਿਹੜੀ ਦੂਰਦਰਸ਼ਤਾ ਦੇ ਨਾਲ ਗੁਰੂ ਸਾਹਿਬਾਨ ਨੇ ਇਸ ਰੀਤ ਨੂੰ ਅਸੈਪਟ ਕਰਕੇ ਤੇ ਆਪਣਾ ਭੋਜਨ ਵੀ ਯੂਨੀਵਰਸਲ ਬਣਾ ਦਿੱਤਾ। ਇਹ ਨਾ ਹੋਵੇ ਸਿੱਖਾਂ ਦੇ ਘਰੇ ਫੂਡ ਬਣਿਆ ਹੋਵੇ ਤੇ ਕੋਈ ਗੋਰਾ ਆਣ ਕੇ ਕਹੇ ਵੀ ਮੈਂ ਹਲਾਲ ਨਹੀਂ ਖਾਂਦਾ। ਜੇ ਫਣਿਆ ਬਣਿਆ ਹੈ ਤਾਂ ਖਾ ਸਕਦਾ ਹੈ ਕੋਈ ਵੀ। ਹਲਾਲ ਵਾਲੇ ਦੇ ਘਰ ਜਾ ਕੇ ਅਸੀਂ ਕਹਿ ਸਕਦੇ ਵੀ ਅਸੀਂ ਹਲਾਲ ਨਹੀਂ ਖਾਂਦੇ, ਪਰ ਜਿਹੜਾ ਸਧਾਰਨ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਾਸ ਹੈ, ਉਹ ਯੂਨੀਵਰਸਲੀ ਅਸੈਪਟਡ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਕੁੱਠੇ ਤੇ ਝਟਕੇ ਵਿੱਚ ਫਰਕ ਕੀ ਹੈ? ਫਿਰ ਹੁੱਜਤ ਭਰਿਆ ਜਿਹਾ ਇੱਕ ਸਵਾਲ ਪੈਦਾ ਹੁੰਦਾ ਹੈ, ਤੇ ਕੀ ਫਰਕ ਹੈ ਫਿਰ? ਮਾਸ ਤੇ ਮਾਸ ਹੀ ਹੈ, ਉਹ ਵੀ ਮਾਸ, ਇਹ ਵੀ ਮਾਸ। ਤੇ ਇਹਦਾ ਜਵਾਬ ਉਸੇ ਤਰੀਕੇ ਨਾਲ ਮੈਂ ਮਹਿਸੂਸ ਕਰਦਾ ਵੀ ਉਸੇ ਤਰੀਕੇ ਨਾਲ ਇਹਦਾ ਜਵਾਬ ਦਿੱਤਾ ਜਾ ਸਕਦਾ ਹੈ ਵੀ ਜਿਵੇਂ ਕੋਈ ਪੁੱਛ ਲੈ ਵੀ ਕੁੱਠੇ ਤੇ ਝਟਕੇ ਦੇ ਵਿੱਚ ਕੀ ਫਰਕ ਹੈ, ਵੀ ਉਹ ਵੀ ਮਾਸ ਤੇ ਉਹ ਵੀ ਮਾਸ। ਉਹੋ ਹੀ ਫਰਕ ਹੈ ਜੋ ਆਪਣੀ ਭੈਣ ਦੇ ਵਿੱਚ ਤੇ ਆਪਣੀ ਘਰਵਾਲੀ ਦੇ ਵਿੱਚ ਹੁੰਦਾ ਹੈ। ਹੁੰਦੀਆਂ ਦੋਵੇਂ ਜਨਾਨੀਆਂ ਨੇ, ਪਰ ਜਿਹੜਾ ਰਿਸ਼ਤਾ ਤੁਹਾਡੀ ਆਪਣੀ ਭੈਣ ਨਾਲ ਹੈ ਉਹ ਜਨਾਨੀ ਨਾਲ ਨਹੀਂ, ਜਿਹੜਾ ਜਨਾਨੀ ਨਾਲ ਹੈ ਉਹ ਭੈਣ ਨਾਲ ਨਹੀਂ। ਉਹ ਵੀ ਜਨਾਨੀ, ਉਹ ਵੀ ਜਨਾਨੀ, ਉਹ ਵੀ ਮਾਸ, ਉਹ ਵੀ ਮਾਸ। ਇਹ ਤੇ ਇਦਾਂ ਵਾ ਕੋਈ ਜਰਮਨ ਦਾ ਡਰਾਈਵਰ ਇੰਗਲੈਂਡ ਆ ਜੇ, ਉਹ ਕਹੇ ਵੀ ਪਿੱਛੋਂ ਵੀ ਮੈਂ ਗੱਡੀ ਚਲਾਉਂਦਾ ਆਇਆ, ਪਿੱਛੋਂ ਵੀ ਮੈਂ ਡਰਾਈਵ ਕਰਦਾ ਆਇਆ ਵਾਂ ਸੱਜੇ ਬੰਨੇ, ਇੱਥੇ ਖੱਬੇ ਕਿਉਂ? ਇੱਥੇ ਵੀ ਮੈਂ ਸੱਜੇ ਚਲਾਊਂ। ਸਿੱਧਾ ਵੱਜੇਗਾ ਜਾ ਕੇ ਵੱਡੇ ਟਰੱਕ ਦੇ ਵਿੱਚ ਅੱਗੇ। ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਵਿਲੱਖਣਤਾ ਹੈ, ਅਸੀਂ ਉਸ ਵਿਲੱਖਣਤਾ ਨੂੰ ਪ੍ਰੀਜ਼ਰਵ ਕਰਦੇ ਹਾਂ। ਜਿਹੜੇ ਸਾਡੀ ਪੋਲੀਟੀਕਲ ਵਿਰੋਧ ਵਿਰੋਧ ਹੈ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਕੀਤਾ, ਉਹਨੂੰ ਅਸੀਂ ਪ੍ਰੀਜ਼ਰਵ ਕਰਕੇ ਰੱਖਦੇ ਹਾਂ। ਉਸ ਵਿਰੋਧ ਨੂੰ ਪ੍ਰੀਜ਼ਰਵ ਕਰ ਕਰਕੇ ਜਿਵੇਂ ਤੁਹਾਡਾ ਜਲੂਸ ਦਾ ਵਿਰੋਧ ਸੀ ਇੱਕ, ਜਿਹਨੂੰ ਤੁਸੀਂ ਅੱਜ ਧਾਰਮਿਕ ਰਵਾਇਤ ਦੇ ਕੇ ਨਗਰ ਕੀਰਤਨ ਬਣਾ ਲਿਆ। ਜਲੂਸ ਤੁਹਾਡਾ ਇੱਕ ਵਿਰੋਧ ਸੀ, ਤੁਹਾਡੀ ਅਵੇਅਰਨੈਸ ਕੈਂਪੇਨ ਦਾ ਇੱਕ ਹਿੱਸਾ ਸੀ, ਪਰ ਉਹਨੂੰ ਤੁਸੀਂ ਧਾਰਮਿਕ ਰੰਗਤ ਦੇ ਕੇ ਤੇ ਅੱਜ ਜਿਹੜਾ ਜਲੂਸ ਨੂੰ ਨਗਰ ਕੀਰਤਨ ਬਣਾ ਦਿੱਤਾ। ਪਰ ਦੂਸਰੇ ਬੰਨੇ ਦੇਖੋ, ਜਿਨ੍ਹਾਂ ਦਾ ਤੁਸੀਂ ਰੋਜ਼ ਰੌਲਾ ਪਾਉਂਦੇ ਜੇ, ਆਰ ਐਸ ਐਸ ਵਾਲੇ, ਉਹਨਾਂ ਦੇ ਕੋਲ ਆਪਣੀ ਡੈਮੋਸਟ੍ਰੇਸ਼ਨ ਯੂਨਿਟ, ਜਲੂਸ ਕੱਢ ਯੂਨਿਟ ਜਿਹੜੀ ਬਜਰੰਗ ਦਲ ਦੇ ਨਾਮ ਹੇਠ, ਉਹ ਅਲੱਗ ਤਿਆਰ ਕੀਤੀ ਉਹਨਾਂ ਨੇ। ਪਰ ਜਿਹੜਾ ਤੁਹਾਡਾ ਤੁਹਾਡੀ ਇੱਕ ਜਲੂਸ ਕੱਢਣ ਦੀ ਰਵਾਇਤ ਸੀ ਵੀ ਸਰਕਾਰਾਂ ਦੇ ਵਿਰੋਧ ਕਿਵੇਂ ਕਰਨੇ ਆ ਸ਼ਾਂਤਮਈ ਤਰੀਕੇ ਨਾਲ, ਉਹ ਤੁਸੀਂ ਨਗਰ ਕੀਰਤਨ 'ਚ ਬਦਲ ਦਿੱਤੀ। ਇਸੇ ਤਰੀਕੇ ਨਾਲ ਕੁੱਠਾ ਇੱਕ ਵਿਰੋਧ ਸੀ, ਹੈ ਮਾਸ ਹੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਤਰਕ ਬਿਲਕੁਲ ਠੀਕ ਹੈ, ਹੈ ਮਾਸ ਹੀ, ਪਰ ਮਸਲਾ ਇਹ ਹੈ ਵੀ ਮੇਰਾ ਸੰਬੰਧ ਉਹਦੇ ਨਾਲ ਹੋ ਰਿਹਾ ਤੇ ਇਹਦੇ ਨਾਲ ਹੋ ਰਿਹਾ, ਇਹ ਫਰਕ ਹੈ। ਹੁਣ ਕੌਮਾਂ ਜੋ ਹੁੰਦੀਆਂ ਨੇ ਹਮੇਸ਼ਾ ਆਪਣੇ ਰੂਹਾਨੀ ਤੇ ਜਿਹੜੇ ਇਨਕਲਾਬੀ ਲੀਡਰ ਨੇ ਉਹਨਾਂ ਦੇ ਵਿਰੋਧਾਂ ਨੂੰ ਪ੍ਰੀਜ਼ਰਵ ਕਰਦੀਆਂ ਨੇ। ਅਗਲੀ ਗੱਲ ਅਸੀਂ ਇਹ ਧਿਆਨ 'ਚ ਰੱਖਣੀ ਵੀ ਅਸੀਂ ਇਸ ਗੱਲ ਦੇ ਵਿੱਚ ਗੁਰੂ ਸਾਹਿਬਾਨ ਦੇ ਕੀਤੇ ਹੋਏ ਵਿਰੋਧ ਨੂੰ ਪ੍ਰੀਜ਼ਰਵ ਕਰਨਾ ਹੈ। ਲੈ ਤੁਰਕਣ ਤੇ ਮਾਸ ਜੋ ਖਾਵੈ, ਬਿਨ ਗੁਰ ਸ਼ਬਦ ਬਚਨ ਜੋ ਗਾਵੈ, ਕੁੱਠਾ ਹੁੱਕਾ ਚਰਸ ਤਮਾਕੂ, ਗਾਂਜਾ ਟੋਪੀ ਤਾੜੀ ਖਾਕੂ, ਇਨ ਕੀ ਔਰ ਨ ਕਬਹੂੰ ਦੇਖੇ, ਰਹਿਤਵੰਤ ਸੋ ਸਿੰਘ ਵਸੇਖੇ। ਰਹਿਤਨਾਮਿਆਂ ਦੇ ਵਿੱਚ ਜਿਹੜਾ ਕੁੱਠਾ, ਹੁੱਕਾ, ਚਰਸ, ਤਮਾਕੂ, ਗਾਂਜਾ, ਟੋਪੀ, ਤਾੜੀ, ਖਾਕੂ, ਵੀ ਜਦੋਂ ਵਿਰੋਧ ਐਸਟੈਬਲਿਸ਼ ਕੀਤੇ ਨੇ, ਇੱਥੋਂ ਗੱਲ ਸ਼ੁਰੂ ਕੀਤੀ ਹੈ ਵੀ ਸਾਡੇ ਲਈ ਕੁੱਠਾ ਇੱਕ ਹੁੱਕੇ ਦੇ ਬਰਾਬਰ ਹੈ, ਚਰਸ ਦੇ ਬਰਾਬਰ ਹੈ, ਤਮਾਕੂ ਦੇ ਬਰਾਬਰ ਹੈ। ਕਿਉਂ? ਕਿਉਂਕਿ ਵਿਰੋਧ ਪ੍ਰੀਜ਼ਰਵ ਕੀਤਾ। ਕਿਵੇਂ ਵਿਰੋਧ ਨੂੰ ਐਸਟੈਬਲਿਸ਼ ਕੀਤਾ? ਦੋਵੇਂ ਵੇਲੇ ਉੱਠ ਬੰਧਿਓ ਦਸਤਾਰੇ, ਪਹਿਰ ਆਠ ਰੱਖਿਓ ਸ਼ਸਤਰ ਸੰਭਾਰੇ। ਭੰਗੂ ਲਿਖਦਾ ਹੈ, ਪੀਓ ਸੁਧਾਰ ਅਰ ਖੇਲੋ ਸ਼ਿਕਾਰ, ਸ਼ਸਤਰ ਵਿਦਿਆ ਜਿਮ ਹੋਏ ਸੰਭਾਰ, ਕਰ ਝਟਕੇ ਬੱਕਰਨ ਕੋ ਖਇਓ, ਮੁਰਦੇ ਕੁੱਠੇ ਕੇ ਨਿਕਟ ਨਾ ਜਾਇਓ। ਮੁਰਦੇ ਨੂੰ ਤੇ ਕੁੱਠੇ ਨੂੰ ਇੱਕ ਬਰਾਬਰ ਮੰਨਿਆ ਗਿਆ। ਇਹਨਾਂ ਦੇਸ਼ਾਂ ਦੇ ਵਿੱਚ ਕਿਸੇ ਵੇਲੇ ਗੜਬੜ ਹੋ ਜਾਂਦੀ ਹੈ, ਜਿਨ੍ਹਾਂ ਦੇਸ਼ਾਂ 'ਚ ਅਸੀਂ ਰਹਿੰਦੇ ਹਾਂ, ਕਿਉਂਕਿ ਇੱਥੇ ਹਲਾਲ ਮੀਟ ਵਿਕਦਾ ਏ। ਚਲੋ ਪੰਜਾਬ ਦੇ ਵਿੱਚ ਤੇ ਇਹ ਨਹੀਂ, ਪਰ ਜਦੋਂ ਕੋਈ ਐਸੀ ਗੜਬੜ ਖਾਧਾ ਵੀ ਜਾਵੇ, ਮਨ ਦੇ ਵਿੱਚ ਪਾਪ ਐਸਟੈਬਲਿਸ਼ ਨਹੀਂ ਕਰ ਲੈਣਾ ਉਸ ਚੀਜ਼ ਦਾ, ਸਿਰਫ ਇਹ ਵੇਖਣਾ ਵੀ ਗਾਂਹ ਤੋਂ ਉੱਥੋਂ ਲੈਣਾ ਨਹੀਂ ਜਾ ਕੇ ਜਿੱਥੋਂ ਆ ਗਿਆ। ਜੇ ਖਾਧਾ ਗਿਆ ਤੇ ਕੋਈ ਨਹੀਂ, ਪਾਪ ਐਸਟੈਬਲਿਸ਼ ਨਹੀਂ ਕਰਨਾ। ਗੁਰੂ ਨੇ ਵਿਵੇਕੀ ਵੀ ਨਾਲ ਬਣਾਇਆ ਹੈ, ਪਰ ਇਹ ਧਿਆਨ ਜ਼ਰੂਰ ਰੱਖਣਾ ਵੀ ਗਾਂਹ ਤੋਂ ਉੱਥੋਂ ਨਹੀਂ ਲੈਣਾ, ਵੀ ਜਿਹੜਾ ਅਣਜਾਣੇ ਦੇ ਵਿੱਚ ਲਿਆ ਗਿਆ ਤੇ ਬਾਅਦ ਚ ਪਤਾ ਲੱਗਾ ਵੀ ਇਹ ਤੇ ਕੁੱਠਾ ਸੀ। ਹੁਣ ਇੱਕ ਹੋਰ ਵੱਡਾ ਕਾਰਨ ਜੋ ਕੁੱਠੇ ਦੇ ਸੰਬੰਧ ਵਿੱਚ ਕੁੱਠੇ ਨੂੰ ਪ੍ਰਚਲਿਤ ਕਰਨ ਦਾ ਕਾਰਨ ਜੋ ਸੀ, ਉਹ ਇਹ ਸੀ ਵੀ ਮਾਸ ਜਦੋਂ ਖਾਣ ਦੀ ਲੋੜ ਪਵੇ, ਭਾਵੇਂ ਉਹ ਰਾਜਪੂਤ ਵੀ ਕਿਉਂ ਨਾ ਹੋਣ, ਇਹ ਰੈਦਰ ਦੈਨ ਮਾਸ ਮਾਸ ਤਿਆਰ ਕਰਨ ਆਪ ਸ਼ਿਕਾਰ ਖੇਡ ਕੇ, ਕੁੱਠੇ ਦੀ ਰੀਤ ਚਲਾ ਕੇ ਦੂਜੇ ਨੂੰ ਬੈਨ ਕਰਕੇ ਇਹਨਾਂ ਦੇ ਸ਼ਸਤਰ ਖੋਹ ਲਏ ਜਾਣ। ਜਿਵੇਂ ਗੁੜ ਤੇ ਗੁਰੂ, ਜਿਵੇਂ ਗੁੜ ਦੀ ਭੇਲੀ ਰੋਕ ਦਿੱਤੀ ਗਈ ਵੀ ਗੁਰੂ ਨਾ ਇਹਨਾਂ ਨੂੰ ਯਾਦ ਆ ਜਾਏ, ਇਦਾਂ ਹੀ ਕੁੱਠੇ ਨੂੰ ਬੈਨ ਲਾ ਦਿੱਤਾ ਗਿਆ ਕੁੱਠੇ ਨੂੰ ਪ੍ਰਚਲਿਤ ਕਰ ਦਿੱਤਾ ਗਿਆ ਤੇ ਕੁੱਠੇ ਤੋਂ ਅਲੱਗਾ ਕਿਸੇ ਹੋਰ ਤਰੀਕੇ ਨਾਲ ਤਿਆਰ ਕੀਤਾ, ਸਧਾਰਨ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਾਸ ਨੂੰ ਬੈਨ ਕਰ ਦਿੱਤਾ ਵੀ ਇਹਨਾਂ ਨੂੰ ਸ਼ਸਤਰਹੀਣ ਕਰ ਦਿੱਤਾ ਜਾਵੇ। ਜਿਵੇਂ ਜਿਨ੍ਹਾਂ ਕਿਰ ਹੱਥਾਂ ਦੇ ਵਿੱਚ ਕਿਰਪਾਨਾਂ ਤੇ ਸਾਧਾਂ ਨੇ ਅੰਗਰੇਜ਼ਾਂ ਦੇ ਰਾਜ ਦੇ ਦੌਰਾਨ ਮਾਲਾ ਫੜਾ ਦਿੱਤੀਆਂ, ਉਹ ਕਿਰਪਾਨਾਂ ਚਲਾ ਗਈਆਂ ਤੇ ਮਾਲਾ ਰਹਿ ਗਈਆਂ, ਬਾਅਦ ਚ ਅਸੀਂ ਰਹਿ ਗਏ ਮਾਲਾ ਫਿਰਨ ਜੋਗੇ। ਹੁਣ ਜਿਹੜੀ ਝਟਕੇ ਦੀ ਗੱਲ ਹੈ ਉਹ ਕਿਉਂ ਹੈ, ਸਭ ਤੋਂ ਪਹਿਲਾਂ ਤੇ ਇਹ ਵੇਖੀਏ ਵੀ ਕਿਉਂ ਝਟਕਾ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਸਾਡੀ ਆਪਣੀ ਸਿਲੈਕਸ਼ਨ ਹੈ, ਵੀ ਅਸੀਂ ਆਪ ਸਿਲੈਕਟ ਕੀਤਾ ਹੈ, ਸਾਡੇ ਤੇ ਥੋਪਿਆ ਨਹੀਂ ਕਿਸੇ ਨੇ। ਅਸੀਂ ਥੋਪੀ ਹੋਈ ਚੀਜ਼ ਨੂੰ ਨਹੀਂ ਮੰਨਦੇ। ਜਿਵੇਂ ਆਪਾਂ ਪਿਛਲੇ ਹਫ਼ਤੇ ਵੀ ਦੇਖਿਆ ਸੀ, ਭਾਵੇਂ ਕੋਈ ਅੱਲਾ ਛੱਡ ਕੇ ਰਾਮ ਕਹਿਣਾ ਚਾਹਵੇ ਸਾਨੂੰ ਕਹਾਵੇ ਤੇ ਭਾਵੇਂ ਰਾਮ ਛੱਡ ਕੇ ਕੋਈ ਅੱਲਾ ਕਹਾਵੇ, ਅਸੀਂ ਬਦੋ ਬਦੀ ਵਾਲੇ ਚੱਕਰ ਦੇ ਵਿੱਚ ਕੁਛ ਵੀ ਨਹੀਂ ਕਰਦੇ। ਝਟਕਾ ਸਾਡੀ ਆਪਣੀ ਚੁਆਇਸ ਹੈ, ਖਾਂਦੇ ਹਾਂ। ਵਿਰੋਧ ਕਰਨ ਦੀ ਪ੍ਰਕਿਰਿਆ ਨੂੰ ਪ੍ਰੀਜ਼ਰਵ ਕੀਤਾ ਸੀ ਇੱਕ। ਫਿਰ ਸਭ ਤੋਂ ਵੱਡੀ ਗੱਲ, ਵੱਡਾ ਕਾਰਨ ਜੋ ਹੈ ਵੀ ਇਹ ਲੇਬਲ ਮੁਕਤ ਆ, ਤੁਹਾਨੂੰ ਮਾਰਕ ਕਰਨ ਦੀ ਲੋੜ ਨਹੀਂ। ਹਾਂ, ਕੁੱਠੇ ਨੂੰ ਹਲਾਲ ਬਣਾਉਣ ਵਾਸਤੇ ਇੱਕ ਕਰਮਕਾਂਡ ਜੁੜਿਆ ਬਿਸਮਿੱਲਾ ਦੇ ਨਾਮ ਹੇਠ, ਮਾਟੀ ਕੋ ਬਿਸਮਿਲ ਕੀਆ। ਪਰ ਜਿਹੜਾ ਸਧਾਰਨ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਾਸ ਉਹ ਇੱਕ ਸਧਾਰਨ ਭੋਜਨ ਹੈ, ਉਹਦੇ ਨਾਲ ਕਰਮਕਾਂਡ ਕੋਈ ਨਹੀਂ ਜੁੜਿਆ। ਸਿੱਖ ਕਰਮਕਾਂਡ ਰਹਿਤ ਆ, ਜਿਹੜਾ ਕਰਮਕਾਂਡ ਰਹਿਤ ਆ ਉਹ ਇਸ ਕਰਕੇ ਇਸ ਮਾਸ ਤੋਂ ਆਪਣਾ ਪਿੱਛਾ ਛੁਡਾ ਗਿਆ। ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਆਪਸ ਕੋ ਮੁਨੀਵਰ ਕਰ ਥਾਪੋ, ਕਾਕੋ ਕਹੋ ਕਸਾਈ। ਇਹ ਸ਼ਬਦ ਆਮ ਕਰਕੇ ਕਿਸੇ ਵੇਲੇ ਮਾਸ ਦੇ ਵਿਰੋਧੀ ਦਿੰਦੇ ਨੇ, ਪਰ ਇਹਦਾ ਭਾਵ ਸਮਝੋ, ਭਗਤ ਕਬੀਰ ਜੀ ਦਾ ਇਹ ਸ਼ਬਦ ਹੈ। ਹੁਣ ਕਸਾਈ ਸ਼ਬਦ ਆਇਆ, ਕਸਾਈ ਸ਼ਬਦ ਕੀ ਹੈ? ਕਸਾਈ ਸ਼ਬਦ ਬੁੱਚੜ ਵਾਸਤੇ ਆਇਆ, ਜਾਨਵਰ ਦੇ ਵੱਧ ਕਰਨ ਵਾਲਾ, ਜਿਹੜਾ ਜਾਨਵਰ ਨੂੰ ਬਣਾਉਂਦਾ ਏ, ਕੱਟਦਾ ਏ, ਉਹਨੂੰ ਕਸਾਈ ਆਖਦੇ ਨੇ। ਇਹ ਕਸਾਈ ਇੱਕ ਐਸਾ ਹੀ ਪੇਸ਼ਾ ਹੈ ਜਿਵੇਂ ਜ਼ਮੀਨ ਤੇ ਵਾਹੀ ਕਰਨ ਵਾਲਾ ਕਿਸਾਨ, ਜਿਵੇਂ ਚੰਮ ਦਾ ਕੰਮ ਕਰਨ ਵਾਲਾ ਚਮਿਆਰ, ਜਿਵੇਂ ਲੋਹੇ ਦਾ ਕੰਮ ਕਰਨ ਵਾਲਾ ਲੁਹਾਰ, ਜਿਵੇਂ ਭਾਂਡੇ ਬਣਾਉਣ ਵਾਲਾ ਘੁਮਿਆਰ, ਇੱਦਾਂ ਹੀ ਜਿਹੜਾ ਮਾਸ ਦਾ ਕੰਮ ਕਰਦਾ ਏ ਉਹਨੂੰ ਕਸਾਈ ਆਖਦੇ ਨੇ, ਇੱਕ ਪੇਸ਼ਾ ਏ। ਹੁਣ ਜਿਹੜਾ ਕਬੀਰ ਜੀ ਦਾ ਇਹ ਸ਼ਬਦ ਹੈ, ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਵੀ ਤੁਸੀਂ ਜੀਆਂ ਦਾ ਵੱਧ ਲੇਬਲ ਦੇ ਨਾਮ ਹੇਠ ਕਰਦੇ ਜੇ, ਧਾਰਮਿਕ ਲੇਬਲ ਦੇ ਨਾਮ ਹੇਠ ਵੀ ਅਸੀਂ ਜੱਗ ਕਰ ਰਹੇ ਹਾਂ, ਅਸੀਂ ਇਹ ਬਲੀ ਦੇ ਰਹੇ ਹਾਂ, ਉਸ ਬਲੀ ਦੇ ਨਾਮ ਹੇਠ ਤੁਸੀਂ ਜੀ ਮਾਰਦੇ ਜੇ, ਉਹ ਜੀ ਤੁਸੀਂ ਆਪ ਖਾਂਦੇ ਜੇ। ਤੇ ਜੇ ਤੁਸੀਂ ਖਾਣਾ ਹੀ ਹੈ, ਜੇ ਤੁਸੀਂ ਖਾਣਾ ਹੀ ਹੈ ਸਧਾਰਨ ਰੂਪ ਦੇ ਵਿੱਚ ਖਾ ਲਓ, ਪਰ ਜਦੋਂ ਤੁਸੀਂ ਧਰਮ ਦੇ ਲੇਵਲ ਹੇਠ ਖਾਓਗੇ ਤੇ ਤੁਹਾਨੂੰ ਮੁਨੀਵਰ ਕੌਣ ਕਹੇਗਾ? ਤੁਹਾਡੇ ਤੇ ਉਹ ਜੋ ਮਾਸ ਵੇਚਣ ਵਾਲੇ ਨੇ ਉਹਨਾਂ ਦੇ ਵਿੱਚ ਫਰਕ ਕੀ ਹੈ? ਤੁਸੀਂ ਮੁਨੀਵਰ ਜੇ, ਮੁਨੀਵਰ ਇੱਕ ਮੁਨੀਵਰ ਇੱਕ ਅਲੱਗ ਸੈਕਸ਼ਨ ਹੈ, ਜਮਾਤ ਹੈ, ਕਸਾਈ ਵੀ ਇੱਕ ਜਮਾਤ ਹੈ। ਤੁਸੀਂ ਮੁਨੀਵਰ ਦੀ ਜਮਾਤ ਨੂੰ ਬਿਲੋਂਗ ਕਰਦੇ ਜੇ ਕਿ ਕਸਾਈਆਂ ਦੀ ਜਮਾਤ ਨੂੰ ਬਿਲੋਂਗ ਕਰਦੇ ਜੇ? ਇਹ ਭਗਤ ਕਬੀਰ ਜੀ ਦਾ ਉਹਨਾਂ ਦੇ ਉੱਤੇ ਇੱਕ ਟੌਂਚ ਸੀ, ਉਹਨਾਂ ਦੇ ਅਗਾੜੀ ਇੱਕ ਸਵਾਲੀਆ ਚਿੰਨ੍ਹ ਖੜਾ ਕਰ ਦਿੱਤਾ ਭਗਤ ਜੀ ਨੇ ਵੀ ਤੁਸੀਂ ਕਿਸ ਜਮਾਤ ਨਾਲ ਸੰਬੰਧਿਤ ਜੇ, ਮੁਨੀਆਂ ਦੀ ਜਮਾਤ ਨਾਲ ਸੰਬੰਧਿਤ ਜੇ ਕਿ ਕਸਾਈਆਂ ਦੀ ਜਮਾਤ ਨਾਲ ਸੰਬੰਧਿਤ ਜੇ? ਵੀ ਤੁਸੀਂ ਜੀ ਵੱਧ ਕਰਨ ਵਾਸਤੇ ਕਈ ਤਰ੍ਹਾਂ ਦੇ ਧਾਰਮਿਕ ਕਰਮਕਾਂਡ ਕਰਦੇ ਜੇ। ਕਸਾਈ ਮਤਲਬ ਦੂਸਰਾ ਜੇ ਸ਼ਬਦ ਇਹਦਾ ਤੁਸੀਂ ਭਾਈ ਕਾਹਨ ਸਿੰਘ ਨਾਭਾ ਅਨੁਸਾਰ ਵੀ ਚੱਲਣਾ ਹੋਵੇ, ਮਤਲਬ ਕਸਾਈ, ਕੱਸਿਆ ਜਾਣਾ, ਕੱਸਿਆ ਹੋਇਆ, ਖਿੱਚੀ ਹੋਈ ਚੀਜ਼ ਜਿਹੜੀ।
ਤੇ ਤੀਸਰਾ ਅਰਥ ਇਹਦਾ ਆਉਂਦਾ ਹੈ ਨਿਰਦਈ ਜ਼ੁਲਮ, ਜਿਹੜਾ ਕਿ ਇੱਕ ਅਲੱਗ ਅਰਥ ਹੈ। ਜਿਵੇਂ ਘਰ ਦੇ ਬਾਰਾਂ ਅਰਥ ਆਉਂਦੇ ਨੇ, ਘਰ ਘਰਵਾਲੀ, ਘਰ ਹਿਰਦਾ, ਘਰ ਮਕਾਨ, ਇਦਾਂ ਹੀ ਇਹਦੇ ਤਿੰਨ ਅਰਥ ਨੇ। ਪਹਿਲਾ ਅਰਥ ਪੇਸ਼ੇ ਦੇ ਸੰਬੰਧਿਤ ਹੈ, ਦੂਸਰਾ ਆਕਰਸ਼ਿਤ, ਕੋਈ ਚੀਜ਼ ਖਿੱਚੀ ਹੋਈ, ਤੀਸਰਾ ਅਰਥ ਨਿਰਦਇਤਾ ਦੇ ਸੰਬੰਧਿਤ ਹੈ, ਜੋ ਇੱਥੇ ਲਾਗੂ ਨਹੀਂ ਹੁੰਦਾ। ਇੱਥੇ ਲਾਗੂ ਮੁਨੀਵਰ ਇੱਕ ਅਲੱਗ ਜਮਾਤ ਹੈ, ਕਸਾਈ ਇੱਕ ਅਲੱਗ ਜਮਾਤ ਹੈ। ਵੀ ਤੁਸੀਂ ਮੁਨੀਵਰ ਦੀ ਜਮਾਤ ਚੋਂ ਨਿਕਲ ਕੇ ਕਸਾਈਆਂ ਦੀ ਜਮਾਤ 'ਚ ਚਲੇ ਗਏ, ਵੀ ਤੁਹਾਡਾ ਤੁਹਾਡੀ ਜਮਾਤ ਬਦਲ ਗਈ। ਹੁਣ ਗੱਲ ਇਹ ਕਰੀਏ ਵੀ ਜਿਹੜੇ ਵਿਰੋਧ ਕਰਦੇ ਨੇ ਖਾਸ ਕਰਕੇ ਟਕਸਾਲ ਵਾਲੇ, ਇਹਨਾਂ ਨੂੰ ਪਤਾ ਨਹੀਂ ਇਹਨਾਂ ਦਾ ਨੱਕ ਤਾਂ ਚਾੜ੍ਹ ਲੈਂਦੇ ਨੇ ਜਦੋਂ ਮਾਸ ਦਾ ਨਾਮ ਆਉਂਦਾ ਹੈ। ਇਹਨਾਂ ਦਾ ਬਾਬਾ ਕੀ ਕਹਿੰਦਾ ਹੈ? ਜੋ ਗੁਰਮਤਿ ਰਹਿਤ ਮਰਿਆਦਾ ਟਕਸਾਲ ਦੀ ਜੋ ਗੁਰਬਚਨ ਸਿੰਘ ਭਿੰਡਰਾਂ ਵਾਲੇ ਨੇ ਲਿਖੀ ਹੈ, ਝਟਕੇ ਦੇ ਸੰਬੰਧਿਤ ਉਹ ਲਿਖਦਾ ਕੀ ਹੈ? ਉਹ ਕਹਿੰਦਾ ਵੀ ਖਾਲਸਾ ਹਿੰਦੂ ਮੁਸਲਮਾਨ ਕਸਾਈ ਸਭ ਤੋਂ ਰਹਿਤ ਹੈ। ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਜੇ ਕਿਤੇ ਧਰਮ ਦੀ ਰੱਖਿਆ ਕਰਦੇ ਹੋਏ ਜੰਗ ਦੇ ਕਾਰਨ ਅੰਨ ਆਦਿ ਨਾ ਮਿਲੇ ਤੇ ਪ੍ਰਾਣ ਰੱਖਿਆ ਵਾਸਤੇ ਖਾਣਾ ਪਵੇ ਤਾਂ ਹੱਥੀਂ ਝਟਕਾ ਕਰਕੇ ਪ੍ਰਾਣ ਬਚਾਈਏ। ਉਹ ਵੀ ਜੇ ਉਹ ਵੀ ਜੇ ਜੇ ਜੀ ਕਰਕੇ ਚਿੱਤ ਚਾਹੇ ਤਾਂ ਜਿਸ ਨੇ ਉਂਝ ਵੀ ਛਕਣਾ ਹੋਵੇ ਤਾਂ ਉਹ ਹੱਥੀਂ ਝਟਕਾ ਕਰਕੇ ਛਕ ਸਕਦਾ। ਹੁਣ ਇਹ ਕਨਫਿਊਜ਼ ਨੇ, ਇਹ ਇੱਕ ਕਨਫਿਊਜ਼ ਸਟੇਟਮੈਂਟ ਆ ਜਿਹੜੀ ਆਮ ਕਰਕੇ ਸਾਡੇ ਕਿਸੇ ਵੇਲੇ ਸਾਡੇ ਵੀਰ ਵੀ ਦੇਣੀ ਸ਼ੁਰੂ ਕਰ ਦਿੰਦੇ ਨੇ। ਐਸੀ ਸਟੇਟਮੈਂਟ ਕਨਫਿਊਜ਼ ਮਾਈਂਡ ਚੋਂ ਨਿਕਲਦੀ ਹੈ। ਹੁਣ ਦੋਵੇਂ ਬੰਨੇ ਚਲਾ ਗਿਆ ਉਹ ਗੁਰਬਚਨ ਸਿੰਘ ਭਿੰਡਰਾਂ ਵਾਲਾ ਜਿਹੜਾ ਜਿਹਨੇ ਟਕਸਾਲ ਦੀ ਗੁਰਮਤਿ ਰਹਿਤ ਮਰਿਆਦਾ ਲਿਖੀ ਹੈ, ਦੋਵੇਂ ਬੰਨੇ ਚਲਾ ਗਿਆ। ਇਹ ਵੀ ਕਹਿ ਗਿਆ ਵੀ ਜੀ ਕਰੇ ਤੇ ਖਾ ਲੈਣਾ, ਝਟਕਾ ਕੇ ਖਾਣਾ ਏ, ਜੰਗ ਦੇ ਮੈਦਾਨ ਦੇ ਵਿੱਚ ਹੋਈ ਤਾਂ ਤਾਂ ਖਾਣਾ, ਇਹ ਵੀ ਕਹਿ ਗਿਆ। ਦੋਵੇਂ ਪਾਸੇ ਮਤਲਬ ਕਨਫਿਊਜ਼, ਲੋਕ ਭੋਜਨ ਤੋਂ ਕਨਫਿਊਜ਼ ਕਰ ਦਿੱਤੇ ਗਏ, ਗੁਲਾਮ ਕਰ ਦਿੱਤੇ ਗਏ। ਜਿਹੜਾ ਭੋਜਨ ਦੇ ਸੰਬੰਧੀ ਸਪਸ਼ਟ ਨਹੀਂ ਹੈ, ਜੇ ਕੌਮ ਦੀ ਉਸ ਹੋਂਦ ਵਿੱਚ ਐਂਟਰ ਹੀ ਨਹੀਂ ਹੋਇਆ, ਜੇ ਕਬੀਲੇ 'ਚ ਬੈਠਾ ਹੈ। ਭਾਈ ਰਣਧੀਰ ਸਿੰਘ ਅਖੰਡ ਕੀਰਤਨੀ ਜਥਾ ਜਿੱਥੋਂ ਨਵਾਂ ਪੰਥ ਤੁਰਿਆ, ਭਾਈ ਰਣਧੀਰ ਸਿੰਘ ਪੁਸਤਕ ਤੱਤ ਗੁਰਮਤਿ ਨਿਰਣੈ ਵਿੱਚ ਉਹ ਵੀ ਇਦਾਂ ਦਾ ਇੱਕ ਸਟੇਟਮੈਂਟ ਉਹਨਾਂ ਦੀ ਵੀ ਆਉਂਦੀ ਹੈ। ਉਹ ਕਹਿੰਦਾ ਵਾ ਵੀ ਜਿਹੜਾ ਝਟਕਾ ਵਾ ਹਿੰਦੂਆਂ ਦੀ ਰਸਮ ਹੈ। ਮੈਂ ਪਹਿਲਾਂ ਕਹਿ ਚੁੱਕਾ ਵੀ ਝਟਕਾ ਪਹਿਲਾਂ ਹੀ ਅਸੈਪਟਡ ਸੀ, ਜਿਹੜੇ ਕਿ ਰਾਜਪੂਤ ਜਿਹੜੇ ਕਸ਼ੱਤਰੀ ਲੋਕ ਸਨ ਆਪ, ਕਿਉਂਕਿ ਕਸ਼ੱਤਰੀ ਇੱਕ ਜਮਾਤ ਸੀ ਜਿਹੜੀ ਸ਼ਿਕਾਰ ਖੇਡਦੀ ਸੀ, ਇਹੋ ਹੀ ਇੱਕ ਜਮਾਤ ਸੀ ਜਿਹੜੀ ਸ਼ਸਤਰ ਦਾ ਪ੍ਰਯੋਗ ਕਰਦੀ ਸੀ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਦਸ ਸ਼ਬਦ ਅਸੀਂ ਲੈ ਲੈਨੇ ਵੀ ਖੱਤਰੀਆਂ ਦਾ ਧਰਮ ਛੋੜਿਆ, ਮਲੇਸ਼ ਭਾਖਿਆ ਗਈ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਵੀ ਇਹ ਜਿਹੜੀ ਸ਼ਸਤਰ ਵਿੱਦਿਆ ਵਾਲੀ ਜਮਾਤ ਸੀ ਇਹ ਵੀ ਕੁੱਠੇ ਦੀ ਗੁਲਾਮ ਹੋ ਗਈ। ਉਹਨਾਂ ਨੇ ਆਪਣਾ ਧਰਮ ਛੱਡ ਦਿੱਤਾ, ਆਪਣਾ ਸ਼ਿਕਾਰ ਖੇਡਣਾ ਛੱਡ ਦਿੱਤਾ, ਉਹਨਾਂ ਨੇ ਆਪਣੀ ਸ਼ਸਤਰ ਕਲਾ ਛੱਡ ਦਿੱਤੀ। ਇਹੋ ਕਾਰਨ ਸੀ ਵੀ ਜਿਨ੍ਹਾਂ ਨੂੰ ਇਹ ਮਲੇਸ਼ ਕਹਿੰਦੇ ਸਨ ਉਹਨਾਂ ਨੇ ਇਹਨਾਂ ਨੂੰ ਗੁਲਾਮ ਬਣਾ ਲਿਆ। ਹੁਣ ਇਹ ਆਲਰੇਡੀ ਪ੍ਰਚਲਿਤ ਸੀ, ਪਰ ਗੁਰੂ ਸਾਹਿਬਾਨ ਨੇ ਇਹਨੂੰ ਅਸੈਪਟ ਤਾਂ ਕੀਤਾ, ਇਸ ਕਰਕੇ ਨਹੀਂ ਇਹਨੂੰ ਕੋਈ ਵਿਚਾਰਧਾਰਾ ਪਹਿਲਾਂ ਹੀ ਅਸੈਪਟ ਕਰ ਰਹੀ ਹੈ। ਗੁਰੂ ਨੇ ਅਸੈਪਟ ਤਾਂ ਕੀਤਾ ਹੈ ਕਿਉਂਕਿ ਇਹ ਪਹਿਲਾਂ ਯੂਨੀਵਰਸਲੀ ਅਸੈਪਟਡ ਹੈ, ਸਾਰੇ ਲੋਕ ਬਿਨਾਂ ਕਿਸੇ ਹੁੱਜਤ ਤੋਂ, ਬਿਨਾਂ ਕਿਸੇ ਪੁੱਛਗਿੱਛ ਤੋਂ ਇਸ ਫੂਡ ਨੂੰ ਅਸੈਪਟ ਕਰ ਸਕਦੇ ਹਾਂ। ਇਹ ਮੇਨ ਕਾਰਨ ਸੀ ਗੁਰੂ ਸਾਹਿਬ ਦਾ ਇਸ ਮਾਸ ਨੂੰ ਅਸੈਪਟ ਕਰਨ ਦਾ। ਮੰਜੀ ਬਹਿ ਸੰਤੋਖ ਦਾ, ਕੁੱਤੇ ਰੱਖ ਸ਼ਿਕਾਰ ਖਿਲਾਇਆ, ਭਾਈ ਗੁਰਦਾਸ ਦੀ ਵਾਰ ਹੈ। ਵੀ ਇੱਕ ਬੰਨੇ ਤੇ ਬਾਬਾ ਨਾਨਕ ਸੀ, ਉਹ ਮੰਜੀ ਤੇ ਬਹਿ ਕੇ ਸੰਤੋਖ ਦਾ ਸੀ। ਇਹ ਮੰਜੀ ਤੇ ਬਹਿ ਕੇ ਸੰਤੋਖ ਦਾ ਸੀ, ਕਹਿਣ ਤੋਂ ਭਾਵ ਗੱਦੀ ਲਾ ਕੇ ਤੇ ਉਪਦੇਸ਼ ਕਰਦਾ ਸੀ। ਉਸੇ ਨਾਨਕ ਦਾ ਛੇਵਾਂ ਰੂਪ ਕੁੱਤੇ ਰੱਖ ਕੇ ਸ਼ਿਕਾਰ ਖਿਡਾਉਂਦਾ ਹੈ। ਕਿਉਂ? ਕਿਉਂਕਿ ਮੰਜੀ ਬਹਿ ਕੇ ਸੰਤੋਖ ਕੇ ਪਹਿਲਾਂ ਐਲਾਨਨਾਮਾ ਕੀਤਾ ਕੌਮ ਦਾ, ਤੇ ਕੁੱਤੇ ਰੱਖ ਕੇ ਸ਼ਿਕਾਰ ਖਿਡਾ ਕੇ ਉਹਦਾ ਪ੍ਰਗਟਾਵਾ ਕੀਤਾ, ਜਿਹੜੀ ਆਮ ਲੋਕ ਨਹੀਂ ਸੀ ਸਮਝ ਪਾ ਰਹੇ ਉਸ ਟਾਈਮ ਤੇ, ਜਿਹੜੀ ਕਿ ਅਸੀਂ ਵੀ ਨਹੀਂ ਸਮਝ ਪਾ ਰਹੇ ਇਸ ਟਾਈਮ ਤੇ, ਵੀ ਭੋਜਨ ਦੇ ਤੌਰ ਤੇ ਸਿੱਖ ਆਜ਼ਾਦ ਨੇ, ਭੋਜਨ ਦੇ ਪੱਖ ਤੋਂ ਸਿੱਖ ਆਜ਼ਾਦ ਨੇ। ਅਸੀਂ ਉਸ ਗੁਲਾਮੀ ਨੂੰ ਭੋਗ ਰਹੇ ਹਾਂ, ਜਾਂ ਵੀ ਭੋਜਨ ਦੇ ਪੱਖ ਤੋਂ ਗੁਲਾਮੀ, ਜਿਹੜੀ ਕਿ ਬੜੀ ਸਭ ਤੋਂ ਮੁੱਢਲੀ ਗੁਲਾਮੀ, ਜਿਹਦੇ ਵਿੱਚੋਂ ਸਾਨੂੰ ਪਹਿਲਾਂ ਨਿਕਲਣਾ ਚਾਹੀਦਾ ਸੀ, ਅਸੀਂ ਉੱਥੇ ਬੈਠੇ ਹਾਂ ਜੀ। ਸੋ ਇਹ ਕੁੱਠਾ ਤੇ ਝਟਕਾ ਜਿਹਦੇ ਸੰਬੰਧ ਚ ਆਪਾਂ ਗੱਲ ਕੀਤੀ।